ਅਕ੍ਰਾਸ ਬਾਰਡਰ ਜੋ ਸ਼ੈਲਿੰਗ ਹੋਈ ਹੈ, ਤਕਰੀਬਨ ਰਾਤ ਇੱਕ ਵਜੇ ਉਹ ਸ਼ੈਲਿੰਗ ਸ਼ੁਰੂ ਹੋਈ ਸੀ ਔਰ ਇਸੇ ਸ਼ੈਲਿੰਗ ਦੇ ਦੌਰਾਨ ਕੋਈ ਲਗਭਗ ਚਾਰ ਪੰਜ ਸਿੰਘ ਜਿਹੜੇ ਨੇ ਉਹ ਸ਼ਹੀਦ ਹੋਏ ਹਨ ਔਰ ਕਾਫੀ ਤਾਦਾਦ ਵਿੱਚ ਲੋਕੀ ਜਿਹੜੇ ਨੇ ਉਹ ਇੰਜਰਡ ਵੀ ਹੋਏ ਨੇ, ਜ਼ਖਮੀ ਵੀ ਹੋਏ ਨੇ। ਲਗਭਗ ਛੇ ਵਜੇ ਕੱਲ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜੋ ਕਿ ਰਾਗੀ ਵੀ ਸਨ, ਪਾਠੀ ਵੀ ਸਨ, ਔਰ ਸਰਦਾਰ ਰਣਜੀਤ ਸਿੰਘ ਜੀ ਜੋ ਕਿ ਉਸੇ ਮਹੱਲੇ ਦੇ ਵਿੱਚ ਰਹਿਣ ਵਾਲੇ ਸਨ, ਉਹ ਦੋਵਾਂ ਦਾ ਸੰਸਕਾਰ ਜਿਹੜਾ ਸੀ ਉਹ ਤਕਰੀਬਨ ਛੇ ਵਜੇ ਕਰਵਾਇਆ ਗਿਆ ਸੀ। ਆ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਜੋ ਕਿ ਰਿਟਾਇਰਡ ਫੌਜੀ ਨੇ, ਉਹਨਾਂ ਦੀ ਜੋ ਹੈ ਤਿਆਰੀ ਕੀਤੀ ਜਾ ਰਹੀ ਹੈ। ਸ਼ਮਸ਼ਾਨ ਘਾਟ ਅਸੀਂ ਮ੍ਰਿਤਕ ਸਰੀਰ ਨੂੰ ਲੈ ਕੇ ਰਹੇ ਹਾਂ। ਬਹੁਤ ਵੱਡੇ ਲੈਵਲ ਤੇ ਸ਼ੈਲਿੰਗ ਜਿਹੜੀ ਹੈ ਕੀਤੀ ਗਈ ਔਰ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਪੁੰਛ ਦੇ ਵਿੱਚ ਹੋਇਆ ਹੈ। ਔਰ ਇਸੇ ਦੌਰਾਨ ਇੱਕ ਸ਼ੈਲ ਜਿਹੜਾ ਹੈ ਉਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਇੱਕ ਕਾਰਨਰ ਦੇ ਵਿੱਚ ਆ ਕੇ ਵੀ ਡਿੱਗਿਆ ਹੈ। ਪੂਰੇ ਪੁੰਛ ਦੇ ਅੰਦਰ ਜੋ ਹੈ ਇਸ ਵਕਤ ਹੈ ਹਰ ਵਿਅਕਤੀ ਜਿਹੜਾ ਹੈ ਡਰ ਵਿੱਚ ਹੈ ਔਰ ਕਾਫੀ ਤਾਦਾਦ ਦੇ ਵਿੱਚ ਲੋਕੀ ਜਿਹੜੇ ਨੇ ਇੱਥੋਂ ਮਾਈਗ੍ਰੇਟ ਵੀ ਕਰ ਚੁੱਕੇ ਨੇ।
ਜਿਹੜੇ ਗੁਰਦੁਆਰਾ ਸਾਹਿਬ ਦੀ ਬਾਬਤ ਖਬਰਾਂ ਆ ਰਹੀਆਂ ਸੀ ਵੀ ਗੁਰਦੁਆਰਾ ਸਾਹਿਬ ਦੇ ਉੱਤੇ ਵੀ ਹਮਲਾ ਹੋਇਆ ਇਸ ਤਰ੍ਹਾਂ, ਉਹਦੇ ਬਾਰੇ
ਨਹੀਂ, ਦੇਖੋ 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 ਗੁਰਦੁਆਰਾ ਸਾਹਿਬ ਦੇ ਉੱਪਰ ਸਪੈਸ਼ਲ ਕੋਈ ਹਮਲਾ ਨਹੀਂ ਕੀਤਾ ਗਿਆ, ਟਾਰਗੇਟ ਨਹੀਂ ਕੀਤਾ ਗਿਆ। ਇੱਥੇ ਗੁਰਦੁਆਰੇ ਦੇ ਉੱਪਰ ਵੀ ਇੱਕ ਸ਼ੈਲ ਆ ਕੇ ਡਿੱਗਿਆ ਹੈ, ਇੱਕ ਗੀਤਾ ਭਵਨ ਦੇ ਅੰਦਰ ਵੀ ਆ ਕੇ ਸ਼ੈਲ ਡਿੱਗਿਆ ਹੈ, ਇੱਕ ਮਸਜਿਦ ਦੇ ਬਾਹਰ-ਬਾਹਰ ਵੀ ਇੱਕ ਸ਼ੈਲ ਡਿੱਗਿਆ।
ये गीता भवन के ऊपर अभी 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 जो गोला पड़ा हुआ है गीता भवन हॉल के ऊपर।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਤਣਾਅ ਦਾ ਮਾਹੌਲ ਹੈ, ਉਸ ਦੇ ਦੌਰਾਨ ਪੁੰਛ ਇਲਾਕੇ ਦੇ ਵਿੱਚ ਇੱਕ ਵੱਡੀ ਘਟਨਾ ਵਾਪਰਦੀ ਹੈ। ਗੁਰਦੁਆਰਾ ਸਾਹਿਬ ਦੇ ਇਹ ਭਾਈ ਸਾਹਿਬ ਇਸ ਦੇ ਵਿੱਚ ਸ਼ਹੀਦ ਹੋ ਜਾਂਦੇ ਆ, ਉਹਨਾਂ ਦੇ ਨੁਕਸਾਨ ਹੁੰਦਾ ਕਾਫੀ, ਤੇ ਪਤਾ ਲੱਗਿਆ ਵੀ ਉੱਥੇ ਤਿੰਨ ਸਿੰਘ ਜਿਹੜੇ ਸ਼ਹੀਦ ਹੁੰਦੇ ਆ। ਕੀ ਹੋਇਆ ਸਾਰੇ ਕੁਝ, ਜੋ ਸ਼ੈਲਿੰਗ ਹੁੰਦੀ ਹੈ ਪਾਕਿਸਤਾਨ ਵੱਲੋਂ, ਉਸ ਦੀ ਬਾਬਤ ਸਾਰੀ ਜਿਹੜੀ ਜਾਣਕਾਰੀ ਹੈ ਸਾਨੂੰ ਦੇਣ ਦੇ ਵਾਸਤੇ ਉਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਰਦਾਰ ਨਰਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਭਾਈ ਨਰਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭਾਈ ਸਾਹਿਬ, ਦੱਸੋਗੇ ਘਟਨਾ ਕੀ ਹੋਈ ਸੀ?
ਘਟਨਾ ਸਰ ਕੱਲ ਅਕ੍ਰਾਸ ਬਾਰਡਰ ਜੋ ਸ਼ੈਲਿੰਗ ਹੋਈ ਹੈ, ਤਕਰੀਬਨ ਰਾਤ ਇੱਕ ਵਜੇ ਉਹ ਸ਼ੈਲਿੰਗ ਸ਼ੁਰੂ ਹੋਈ ਸੀ ਔਰ ਲਗਾਤਾਰ ਸ਼ੈਲਿੰਗ ਜਿਹੜੀ ਹੈ ਬਹੁਤ ਹੈਵੀ ਸ਼ੈਲਿੰਗ ਡਿਸਟ੍ਰਿਕਟ ਪੁੰਛ ਦੇ ਅੰਦਰ ਹੋਈ ਔਰ ਖਾਸ ਕਰਕੇ ਸਿਵਲੀਅਨ ਜਿਹੜੀ ਸਾਡੇ ਸਿਟੀ ਹੈ ਇਸ ਦੇ ਉੱਤੇ ਬਹੁਤ ਜ਼ਿਆਦਾ ਸ਼ੈਲਿੰਗ ਕੀਤੀ ਗਈ। ਔਰ ਇਸੇ ਸ਼ੈਲਿੰਗ ਦੇ ਦੌਰਾਨ ਕੋਈ ਲਗਭਗ ਚਾਰ ਪੰਜ ਸਿੰਘ ਜਿਹੜੇ ਨੇ ਉਹ ਸ਼ਹੀਦ ਹੋਏ ਹਨ ਔਰ ਤੇਰਾਂ ਕੈਜੁਅਲਟੀਜ਼ ਤਕਰੀਬਨ ਦੱਸੀਆਂ ਜਾ ਰਹੀਆਂ ਨੇ ਇਸ ਵਕਤ ਕਿ ਟੋਟਲ ਹੋ ਚੁੱਕੀਆਂ ਨੇ ਔਰ ਕਾਫੀ ਤਾਦਾਦ ਵਿੱਚ ਲੋਕੀ ਜਿਹੜੇ ਨੇ ਉਹ ਇੰਜਰਡ ਵੀ ਹੋਏ ਨੇ, ਜ਼ਖਮੀ ਵੀ ਹੋਏ ਨੇ। ਤੋ ਉਸੇ ਸਬੰਧ ਵਿੱਚ ਕੱਲ ਦੋ ਵਿਅਕਤੀ ਜਿਹੜੇ ਕਿ ਲਗਭਗ ਛੇ ਵਜੇ ਕੱਲ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜੋ ਕਿ ਰਾਗੀ ਵੀ ਸਨ, ਪਾਠੀ ਵੀ ਸਨ, ਔਰ ਸਰਦਾਰ ਰਣਜੀਤ ਸਿੰਘ ਜੀ ਜੋ ਕਿ ਉਸੇ ਮਹੱਲੇ ਦੇ ਵਿੱਚ ਰਹਿਣ ਵਾਲੇ ਸਨ, ਉਹ ਦੋਵਾਂ ਦਾ ਸੰਸਕਾਰ ਜਿਹੜਾ ਸੀ ਉਹ ਤਕਰੀਬਨ ਛੇ ਵਜੇ ਕਰਵਾਇਆ ਗਿਆ ਸੀ। ਔਰ ਇਸ ਵਕਤ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਜੋ ਕਿ ਰਿਟਾਇਰਡ ਫੌਜੀ ਨੇ, ਉਹਨਾਂ ਦੀ ਜੋ ਹੈ ਤਿਆਰੀ ਕੀਤੀ ਜਾ ਰਹੀ ਹੈ।
ਜੀ।
ਸ਼ਮਸ਼ਾਨ ਘਾਟ ਅਸੀਂ ਮ੍ਰਿਤਕ ਸਰੀਰ ਨੂੰ ਲੈ ਕੇ ਰਹੇ ਹਾਂ। ਸੰਗਤਾਂ ਸਾਰੀਆਂ ਇੱਥੇ ਪੁੱਜੀਆਂ ਨੇ, ਬਰਾਦਰੀ ਭਾਈਚਾਰਾ ਜਿਹੜਾ ਹੈ ਉਹ ਪੁੱਜਿਆ ਹੈ ਔਰ ਗਿਆਰਾਂ ਵਜੇ ਸਾਰਾ ਸੰਸਕਾਰ ਜਿਹੜਾ ਕੀਤਾ ਜਾਏਗਾ। ਬਹੁਤ ਵੱਡੇ ਲੈਵਲ ਤੇ ਸ਼ੈਲਿੰਗ ਜਿਹੜੀ ਹੈ ਕੀਤੀ ਗਈ ਔਰ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਪੁੰਛ ਦੇ ਵਿੱਚ ਹੋਇਆ ਹੈ। ਔਰ ਇਸੇ ਦੌਰਾਨ ਇੱਕ ਸ਼ੈਲ ਜਿਹੜਾ ਹੈ ਉਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਇੱਕ ਕਾਰਨਰ ਦੇ ਵਿੱਚ ਆ ਕੇ ਵੀ ਡਿੱਗਿਆ ਹੈ। ਉੱਥੇ ਕਿਸੇ ਕਿਸਮ ਦੀ ਕੋਈ ਇੰਜਰੀ, ਕਿਸੇ ਕਿਸਮ ਦਾ ਕੋਈ ਨੁਕਸਾਨ, ਜਾਨੀ ਨੁਕਸਾਨ ਨਹੀਂ ਹੋਇਆ। ਬੇਸ਼ੱਕ ਗੁਰਦੁਆਰੇ ਦੀਆਂ ਖਿੜਕੀਆਂ ਵਗੈਰਾ ਜਿਹੜੀਆਂ ਨੇ ਉਹਨਾਂ ਦੇ ਸ਼ੀਸ਼ੇ ਉਹ ਟੁੱਟੇ ਨੇ ਔਰ ਇੱਕ ਦਰਵਾਜ਼ਾ ਸੀ ਲੱਕੜ ਦਾ ਉਹ ਟੁੱਟਿਆ ਹੈ, ਬਾਕੀ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਔਰ ਮਹਾਰਾਜ ਦਾ ਸਰੂਪ ਜਿਹੜਾ ਸੀ ਉਹ ਬਿਲਕੁਲ ਇੰਟੈਕਟ ਸੀ। ਭਾਈ ਸਾਹਿਬ ਜੀ ਨੇ ਸੁਖਾਸਨ ਕਰਕੇ ਉਹਨਾਂ ਨੂੰ ਆਪਣੇ ਸੁਖਾਸਨ ਦੇ ਕਮਰੇ 'ਚ ਰੱਖ ਦਿੱਤਾ ਗਿਆ ਸੀ। ਬੜੇ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਪੂਰੇ ਪੁੰਛ ਦੇ ਅੰਦਰ ਜੋ ਹੈ ਇਸ ਵਕਤ ਹੈ। ਹਰ ਵਿਅਕਤੀ ਜਿਹੜਾ ਹੈ ਡਰ ਵਿੱਚ ਹੈ ਔਰ ਕਾਫੀ ਤਾਦਾਦ ਦੇ ਵਿੱਚ ਲੋਕੀ ਜਿਹੜੇ ਨੇ ਇੱਥੋਂ ਮਾਈਗ੍ਰੇਟ ਵੀ ਕਰ ਚੁੱਕੇ ਨੇ। ਔਰ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਕੋਸ਼ਿਸ਼ ਕਰੀਏ ਕਿ ਹਰ ਇੱਕ ਵਿਅਕਤੀ ਨੂੰ ਅਸੀਂ ਕੋਈ ਕੰਸੋਲ ਕਰ ਸਕੀਏ, ਐਨਕਰੇਜ ਕਰ ਸਕੀਏ, ਹੌਸਲਾ ਅਫਜ਼ਾਈ ਕਰ ਸਕੀਏ ਤਾਂ ਕਿ, ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਾਂਗਾ ਕਿ ਇੱਥੇ ਪੁੰਛ ਦੇ ਅੰਦਰ ਜੋ ਆਪਸੀ ਭਾਈਚਾਰਾ ਹੈ ਉਹ ਬੜੇ ਅੱਛੇ ਪੱਧਰ ਦਾ ਹੈ। ਹਿੰਦੂ, ਮੁਸਲਮਾਨ, ਸਿੱਖ ਸਾਰੇ ਜੋ ਹੈ ਆਪਸ ਵਿੱਚ ਬੜੇ ਪਿਆਰ ਦੇ ਨਾਲ ਰਹਿ ਰਹੇ ਨੇ। ਔਰ ਇਸ ਵਕਤ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਭਾਈ ਸਾਹਿਬ ਅਮਰਜੀਤ ਸਿੰਘ ਜੀ ਦੇ ਜੋ ਅੰਤਿਮ ਸੰਸਕਾਰ ਵਿੱਚ ਉਹ ਹਿੰਦੂ ਵੀ ਬੈਠੇ ਹੋਏ ਨੇ, ਮੁਸਲਮਾਨ ਵੀ ਬੈਠੇ ਹੋਏ ਨੇ ਔਰ ਸਾਰੇ ਲੋਕੀ ਜਿਹੜੇ ਹਾਂ ਅਸੀਂ ਬੈਠ ਕੇ ਇਸ ਦੇ ਯਾਤਰਾ ਦੇ ਵਿੱਚ ਇਸ ਵਕਤ ਸ਼ਾਮਲ ਹੋ ਰਹੇ ਹਾਂ। ਤੋ ਇਸ ਕਿਸਮ ਦਾ ਮਾਹੌਲ ਜਿਹੜਾ ਹੈ ਦਹਿਸ਼ਤ ਦਾ ਜ਼ਰੂਰ ਰਿਹਾ, ਲੇਕਿਨ ਕੱਲ ਬਾਰਾਂ ਵਜੇ ਤੋਂ ਦਿਨ ਤੋਂ ਬਾਰਾਂ ਵਜੇ ਤੋਂ ਲੈ ਕੇ ਇਸ ਵੇਲੇ ਤੱਕ ਸ਼ਾਂਤੀ ਦਾ ਮਾਹੌਲ ਹੈ, ਕਿਸੇ ਕਿਸਮ ਦੀ ਕੋਈ ਸ਼ੈਲਿੰਗ ਜਿਹੜੀ ਨਹੀਂ ਹੋ ਰਹੀ।
ਜਿਹੜੇ ਗੁਰਦੁਆਰਾ ਸਾਹਿਬ ਦੀ ਬਾਬਤ ਖਬਰਾਂ ਆ ਰਹੀਆਂ ਸੀ ਵੀ ਗੁਰਦੁਆਰਾ ਸਾਹਿਬ ਦੇ ਉੱਤੇ ਵੀ ਹਮਲਾ ਹੋਇਆ ਇਸ ਤਰ੍ਹਾਂ, ਉਹਦੇ ਬਾਰੇ ਕੋਈ ਦੱਸੋ।
ਨਹੀਂ, ਦੇਖੋ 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 ਗੁਰਦੁਆਰਾ ਸਾਹਿਬ ਦੇ ਉੱਪਰ ਸਪੈਸ਼ਲ ਕੋਈ ਹਮਲਾ ਨਹੀਂ ਕੀਤਾ ਗਿਆ, ਟਾਰਗੇਟ ਨਹੀਂ ਕੀਤਾ ਗਿਆ। ਇੱਥੇ ਗੁਰਦੁਆਰੇ ਦੇ ਉੱਪਰ ਵੀ ਇੱਕ ਸ਼ੈਲ ਆ ਕੇ ਡਿੱਗਿਆ ਹੈ, ਇੱਕ ਗੀਤਾ ਭਵਨ ਦੇ ਅੰਦਰ ਵੀ ਆ ਕੇ ਸ਼ੈਲ ਡਿੱਗਿਆ ਹੈ, ਇੱਕ ਮਸਜਿਦ ਦੇ ਬਾਹਰ-ਬਾਹਰ ਵੀ ਇੱਕ ਸ਼ੈਲ ਡਿੱਗਿਆ, ਜਿਸ ਦੇ ਨਾਲ ਉੱਥੇ ਦੇ ਇੱਕ ਜੋ ਮੌਲਵੀ ਸਨ, ਜੋ ਕਿਉਂਕਿ ਉਹ ਇੱਕ ਰੈਜ਼ੀਡੈਂਸ਼ੀਅਲ ਸਕੂਲ ਵੀ ਸੀ ਉਸ ਮਸਜਿਦ ਦੇ ਨਾਲ, ਉੱਥੇ ਜਿਹੜਾ ਹੈ ਇੱਕ ਮੌਲਵੀ ਸਾਹਿਬ ਜਿਹੜੇ ਟੀਚਰ ਜੋ ਪੜ੍ਹਾਉਂਦੇ ਸਨ ਬੱਚਿਆਂ ਨੂੰ, ਉਹ ਵੀ ਸ਼ਹੀਦ ਹੋਏ ਨੇ। ਤੋ ਇਸ ਕਿਸਮ ਦਾ ਕੋਈ ਇੱਕ ਸਪੈਸੀਫਿਕ ਟਾਰਗੇਟਿੰਗ ਨਹੀਂ ਕੀਤੀ ਗਈ ਕਿ ਗੁਰਦੁਆਰੇ ਦੇ ਉੱਪਰ ਹਮਲਾ ਕੀਤਾ ਜਾਵੇ ਜਾਂ ਮੰਦਿਰ ਦੇ ਉੱਪਰ ਹਮਲਾ ਕੀਤਾ ਜਾਵੇ ਜਾਂ ਮਸਜਿਦ ਦੇ ਉੱਪਰ ਹਮਲਾ ਕੀਤਾ ਜਾਵੇ। ਇੱਥੇ ਮਿਕਸ ਪਾਪੂਲੇਸ਼ਨ ਹੈ, ਹਿੰਦੂ, ਮੁਸਲਮਾਨ, ਸਿੱਖ ਤਕਰੀਬਨ ਸਾਰੇ ਨੇ ਔਰ ਹਰ ਮਹੱਲੇ ਦੇ ਵਿੱਚ ਮਸਜਿਦ ਵੀ ਹੈ, ਹਰ ਮਹੱਲੇ ਦੇ ਵਿੱਚ ਮੰਦਿਰ ਵੀ ਹੈ, ਹਰ ਮਹੱਲੇ ਦੇ ਵਿੱਚ ਗੁਰਦੁਆਰਾ ਵੀ ਹੈ। ਤੋ ਇਸ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਨੇ ਅਸੀਂ ਨਹੀਂ ਕਹਿ ਸਕਦੇ, ਲੇਕਿਨ ਜੋ ਪਾਕਿਸਤਾਨ ਦੀ ਜੋ ਸ਼ੈਲਿੰਗ ਹੋਈ ਹੈ ਬਹੁਤ ਹਾਈ ਲੈਵਲ ਤੇ ਹੋਈ ਔਰ ਉਸ ਦੇ ਨਾਲ ਕਾਫੀ ਨੁਕਸਾਨ ਜਿਹੜਾ ਉਸ ਦੇ ਅੰਦਰ।
ਜਿਹੜਾ ਪ੍ਰਸ਼ਾਸਨ ਦਾ ਰਵੱਈਆ ਕਿਸ ਤਰ੍ਹਾਂ ਦਾ ਜੀ?
ਜੀ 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 ਪਰ ਜੋ ਇੱਥੇ ਦੀ ਐਡਮਿਨਿਸਟ੍ਰੇ ਇੱਥੇ ਦੀ ਐਡਮਿਨਿਸਟ੍ਰੇਸ਼ਨ ਦਾ ਬੜਾ ਅੱਛਾ ਰਵੱਈਆ ਰਿਹਾ, ਬਹੁਤ ਅੱਛੇ ਕੋਆਪਰੇਸ਼ਨ ਹੁੰਦਾ ਰਿਹਾ।
ਪ੍ਰਸ਼ਾਸਨ ਦਾ
ਇੱਥੇ ਦੇ ਡੀਸੀ ਸਾਹਿਬ ਹੋਵਨ, ਐਸਐਸਪੀ ਸਾਹਿਬ ਹੋਵਨ, ਡੀਐਸ ਐਡੀਸ਼ਨਲ ਐਸਪੀ ਸਾਹਿਬ ਹੋਵਨ, ਡੀਐਸਪੀ ਡੀਆਰ ਹੋਵਨ, ਹੈੱਡਕੁਆਟਰ ਹੋਵਨ, ਐਸਐਚਓ ਸਾਹਿਬ ਹੋਵਨ, ਪੂਰੀ ਟੀਮ ਮੈਂ ਕਹਾਂਗਾ ਕਿ ਉਹਨਾਂ ਦਾ ਹਰ ਵਿਅਕਤੀ ਦੇ ਪਾਸ ਪੁੱਜੇ ਨੇ, ਹਰ ਘਰ ਦੇ ਕੋਲ ਪਹੁੰਚੇ ਨੇ ਔਰ ਹਰ ਇੱਕ ਦੀ ਖਬਰ ਲਈ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਸੀ ਉਹਨਾਂ ਨੇ ਆਪਣੇ ਨੰਬਰ ਜਿਹੜੇ ਨੇ ਉਹ ਦਿੱਤੇ ਹੋਏ ਨੇ ਔਰ ਕਿ ਬਈ ਕਿਸੇ ਵੇਲੇ ਕੋਈ ਜ਼ਰੂਰਤ ਪੈਂਦੀ ਹੈ ਔਰ ਹਰ ਤਰ੍ਹਾਂ ਦਾ ਕੋਆਪਰੇਸ਼ਨ ਜਿਹੜਾ ਹੈ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਵੀ ਜ਼ਰੂਰ ਮਿਲਿਆ। ਕੋਈ ਪਰੇਸ਼ਾਨੀ ਵਾਲੀ ਗੱਲ ਹੈ।
ਤੁਸੀਂ ਤੁਸੀਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੋ ਜੀ, ਤੇ ਜਿਹੜੇ ਸਿੱਖ ਜਿਹੜੇ ਜਿਹੜੇ ਬਾਹਰ ਸਿੱਖ ਵਸਦੇ ਆ ਉਹ ਕਾਫੀ ਦਹਿਸ਼ਤ ਦੇ ਮਾਹੌਲ ਡਰੇ ਹੋਏ ਨੇ, ਉਹਨਾਂ ਦੇ ਅੰਦਰ ਡਰ ਹੈ ਆਪਣੇ ਭਾਈਚਾਰੇ ਪ੍ਰਤੀ, ਬਹੁਤ ਦੁਖੀ ਵੀ ਨੇ, ਉਹਨਾਂ ਵਾਸਤੇ ਤੁਸੀਂ ਕੀ ਕਹੋਗੇ?
ਮੈਂ ਹਾਂਜੀ, ਮੈਂ ਜ਼ਰੂਰ ਕਹਾਂਗਾ ਕਿ ਪੁੰਛ ਦੀ ਜੋ ਪਾਪੂਲੇਸ਼ਨ ਹੈ, ਪੁੰਛ ਦੇ ਜੋ ਸਿੱਖ ਵਸੂ ਹੈ ਖਾਸ ਕੇ, ਇਹਨਾਂ ਦੇ ਕਾਫੀ ਫੈਮਿਲੀਜ਼ ਜਿਹੜੀਆਂ ਨੇ ਉਹ ਕੋਈ ਕੈਨੇਡਾ ਦੇ ਵਿੱਚ ਨੇ, ਕੋਈ ਆਸਟ੍ਰੇਲੀਆ ਦੇ ਵਿੱਚ ਨੇ, ਕੋਈ ਆਪਣਾ ਅਮਰੀਕਾ ਦੇ ਵਿੱਚ ਨੇ, ਤੋਂ ਬਾਹਰ-ਬਾਹਰ ਵੱਖ-ਵੱਖ ਦੇਸ਼ਾਂ ਦੇ ਵਿੱਚ ਸਾਡੇ ਜੋ ਇੱਥੇ ਦੇ ਬਰਾਦਰੀ ਭਾਈਚਾਰਾ ਉੱਥੇ ਵੀ ਰਹਿ ਰਿਹਾ ਹੈ। ਮੈਂ ਮਹਿਸੂਸ ਕਰ ਰਿਹਾ ਬੜੀ ਚਿੰਤਾ ਉਹਨਾਂ ਲੋਕਾਂ ਨੂੰ ਹੈ ਔਰ ਫਿਰ ਵੀ ਨਾਨਕ ਨਾਮ ਲੇਵਾ ਜਿੱਥੇ ਵੀ ਹੈ ਉਹ ਬਹੁਤ ਵੱਡੀ ਚਿੰਤਾ ਜਿਹੜੀ ਹੈ ਉਹ ਜ਼ਰੂਰ ਕਰ ਰਿਹਾ ਹੈ। ਮੈਂ ਕੇਵਲ ਬੇਨਤੀ ਜ਼ਰੂਰ ਕਰਾਂਗਾ ਕਿ ਇਸ ਵੇਲੇ ਮਾਹੌਲ ਬਿਲਕੁਲ ਸ਼ਾਂਤ ਹੈ, ਕਿਸੇ ਕਿਸਮ ਦੀ ਕੋਈ ਸ਼ੈਲਿੰਗ ਵਗੈਰਾ ਨਹੀਂ ਹੋ ਰਹੀ ਔਰ ਆਪਸ ਵਿੱਚ ਸਾਰੇ ਪਿਆਰ ਨਾਲ ਰਹਿ ਰਹੇ ਹਾਂ ਅਸੀਂ। ਜੋ ਨੁਕਸਾਨ ਹੋਣਾ ਸੀ ਬਹੁਤ ਵੱਡਾ ਨੁਕਸਾਨ ਹੋਇਆ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਤੇ ਮਹਾਰਾਜ ਬਖਸ਼ਿਸ਼ ਕਰਨ ਕਿ ਅਸੀਂ ਪਿਆਰ ਦੇ ਨਾਲ ਹੀ ਰਹਿ ਸਕੀਏ। ਉਹਨਾਂ ਵੀਰਾਂ ਪ੍ਰਤੀ, ਉਹਨਾਂ ਸਿੱਖ ਸੰਗਤਾਂ ਪ੍ਰਤੀ, ਨਾਨਕ ਨਾਮ ਲੇਵਾ ਜਿੰਨੇ ਵੀ ਜਿੱਥੇ ਵੀ ਬਾਹਰ ਰਹਿ ਰਹੇ ਨੇ, ਉਹਨਾਂ ਦੇ ਚਰਨਾਂ 'ਚ ਮੇਰੀ ਬੇਨਤੀ ਹੈ ਕਿ ਆਪ ਜੀ ਦਾ ਪਿਆਰ, ਆਪ ਜੀ ਦਾ ਸਤਿਕਾਰ, ਆਪ ਜੀ ਦੀ ਜੋ ਦੁਆਵਾਂ ਨੇ, ਅਰਦਾਸਾਂ ਨੇ, ਉਹਨਾਂ ਦਾ ਬਹੁਤ ਵੱਡਾ ਸਾਡੇ ਤੇ ਇੱਕ ਮਿਹਰਬਾਨੀ ਹੈ, ਸਹਿਯੋਗ ਹੈ ਔਰ ਅਸੀਂ ਉਹਨਾਂ ਦੀ ਇਹ ਸਾਰੀ ਤਾਕਤ ਹੈ, ਸਾਡੀ ਏਕਤਾ ਦੀ ਤਾਕਤ ਹੈ ਜਿਸ ਦੇ ਨਾਲ ਅਸੀਂ ਇਹਨਾਂ ਹਾਲਾਤਾਂ ਦੇ ਸਾਮਣਾ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਪ੍ਰਧਾਨ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਮੈਨੂੰ ਪਤਾ ਹੈ ਤੁਸੀਂ ਬਹੁਤ ਬਿਜ਼ੀ ਹੋ, ਆਪਣੇ ਬਿਜ਼ੀ Schedule ਵਿੱਚੋਂ ਸਮਾਂ ਕੱਢਿਆ, ਬਹੁਤ ਧੰਨਵਾਦ ਜੀ ਤੁਹਾਡਾ।
Thank you. ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਫਤਿਹ ਜੀ।